ਹਾਂਜੀ ਭਗਵੰਤ ਮਾਨ ਸਾਹਿਬ, ਤੁਸੀਂ ਕਿਹਾ ਕਰਦੇ ਸੀ ਕਿ हुकूमत वो करते हैं जिनका दिलों पे राज होता है, कहने के तो मुर्गे के सर पे भी ताज होता है। ਤੇ ਉਹ ਤੁਹਾਡੇ ਕਿੱਥੇ ਗਏ ਵਾਅਦੇ, ਕਿੱਥੇ ਗਏ ਤੁਹਾਡੇ ਇਕਰਾਰ? ਤੁਸੀਂ ਲੋਕਾਂ ਨੂੰ ਅ, ਬੜੇ ਸਬਜ਼ ਬਾਗ ਦਿਖਾਏ। ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਰਦੇ ਸੀ ਕਿ ਭਾਈ ਜੇ ਤੁਹਾਨੂੰ ਲੋਕਾਂ ਕੋਲੋਂ ਇੰਨਾ ਡਰ ਲੱਗਦਾ ਹੈ ਤੇ ਤੁਸੀਂ ਮੁਰਗੀ ਖਾਨਾ ਖੋਲ੍ਹ ਲਓ। ਹੁਣ ਮੈਂ ਤੁਹਾਨੂੰ ਕਹਿਣਾ ਹੈ ਕਿ ਚੇਲੇ ਚਪਟੇ ਛੱਡ ਕੇ ਆ ਜਾ ਭਗਵੰਤ ਮਾਨ ਸਿਆਂ, ਚੇਲੇ ਚਪਟੇ ਛੱਡ ਕੇ ਆ ਜਾ, ਚੂਚਿਆਂ ਨੂੰ ਆ ਦਾਣਾ ਪਾ ਜਾ। ਜੇ ਇੰਨਾ ਹੀ ਡਰ ਸਾਥੋਂ ਲੱਗਦਾ, ਜੇ ਇੰਨਾ ਹੀ ਡਰ ਸਾਥੋਂ ਲੱਗਦਾ ਹੈ, ਮੁਰਗੀ ਖਾਨਾ ਨਵਾਂ ਬਣਾ ਜਾ, ਕਿਉਂਕਿ ਹੁਣ ਤੈਨੂੰ ਜਿਹੜਾ ਡਰ ਲੱਗਣ ਲੱਗ ਗਿਆ ਲੋਕਾਂ ਤੋਂ। ਆਹ ਦੇਖ ਲੈ, ਮੋਹਾਲੀ ਦਾ ਇੱਕ ਚੌਂਕ ਹੈ ਜਿੱਥੇ ਦਸ ਦਸ, ਪੰਦਰਾਂ ਪੰਦਰਾਂ ਮਿੰਟ, ਵੀਹ ਵੀਹ ਮਿੰਟ ਲੋਕ ਉਹ ਮਹਾਰਾਜਾ ਸਤੌਜ ਨੂੰ ਲੰਘਣ ਵੇਲੇ ਆ ਕੈਂਚੀਆਂ ਬੰਨ੍ਹ ਕੇ, ਗਰਿੱਲਾਂ ਲਾ ਕੇ, ਪੁਲਿਸ ਦਾ ਪਹਿਰਾ ਬਿਠਾ ਕੇ ਲੋਕਾਂ ਨੂੰ ਰੋਕ ਦਿੱਤਾ ਜਾਂਦਾ। ਕਿਸੇ ਨੇ ਵਿਚਾਰੇ ਨੇ ਬਿਮਾਰ ਹੈ, ਕਿਸੇ ਨੇ ਦਵਾਈ ਲੈਣ ਜਾਣਾ, ਕਿਸੇ ਨੇ ਕਿਸੇ ਜ਼ਰੂਰੀ ਕੰਮ ਜਾਣਾ ਹੈ, ਪਰ ਨਹੀਂ, ਹੁਣ ਲੋਕ ਪੁੱਛਦੇ ਨੇ ਕਿ ਤੂੰ ਭਾਈ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਹੈ, ਤੂੰ ਆਮ ਘਰਾਂ ਦਾ ਕਾਕਾ ਹੈ ਕਿ ਮਹਾਰਾਜਾ ਸਤੌਜ ਹੈ? ਹੁਣ ਤੇਰੀਆਂ ਹੀ ਗੱਲਾਂ ਤੇਰੇ ਉੱਤੇ ਭਾਰੂ ਪੈ ਗਈਆਂ ਮਹਾਰਾਜਾ ਸਤੌਜ ਸਾਹਿਬ। ਇਹ ਜਵਾਬ ਹੁਣ ਤੈਨੂੰ ਲੋਕ ਦੋ ਹਜ਼ਾਰ ਸਤਾਈ ਦੀਆਂ ਆਮ ਚੋਣਾਂ ਦੇ ਵਿੱਚ ਦੇਣਗੇ। आगे आगे देख होता है क्या।